ਸਤਗੁਰੂ ਜੀ ਦੇ ਸਮੇਂ ਭਾਈ ਤਿਲਕਾ ਸੀ ਇੱਕ ਗੁਰਸਿੱਖ ਗੁਰੂ ਜੀ ਦਾ ਉਹ ਜਿਸ ਏਰੀਆ ਚ ਰਹਿੰਦਾ ਸੀ ਗੜ ਸ਼ੰਕਰ ਦੇ ਵਿੱਚ ਉੱਥੇ ਇੱਕ ਜੋਗੀ ਵੀ ਰਹਿੰਦਾ ਸੀ ਉਹਨੇ ਰੌਲਾ ਪਾ ਦਿੱਤਾ ਸੀ ਵੀ ਜਿਹੜਾ ਮੈਨੂੰ ਰਾਤ ਨੂੰ ਮਹਾਦੇਵ ਦੇ ਦਰਸ਼ਨ ਹੋਏ ਆ ਵੀ ਜਿਹੜਾ ਮੇਰਾ ਆ ਕੇ ਦਰਸ਼ਨ ਕਰ ਲੇਗਾ ਸਾਧ ਸੰਗਤ ਉਹ ਇੱਕ ਦਿਨ ਦਾ ਸਵਰਗ ਉਹਨੂੰ ਮਿਲ ਜਾਏਗਾ ਜਿਹੜਾ ਮੇਰੇ ਦਰਸ਼ਨ ਕਰੇਗਾ ਝੂਠੇ ਰੌਲਾ ਪਾ ਦਿੱਤਾ ਸੀ ਲੋਕ ਸਭ ਦਰਸ਼ਨਾਂ ਨੂੰ ਜਾਣ ਲੱਗ ਗਏ ਉਹਦੇ ਪਰ ਜਿਹੜਾ ਗੁਰੂ ਦਾ ਸਿੱਖ ਸੀ ਉਹ ਨਹੀਂ ਸੀ ਗਿਆ। ਉਹਨੇ ਪੁੱਛਿਆ ਸਾਰੇ ਆਗੇ ਕਹਿੰਦੇ ਸਾਰੇ ਆਗੇ ਉਹ ਗੁਰੂ ਕਾ ਸਿੱਖ ਨਹੀਂ ਆਇਆ। ਉਹਨੇ ਸਵਰਗ ਦਾ ਸਮਾਂ ਵਧਾ ਦਿੱਤਾ ਵੀ ਜੇ ਉਹ ਆ ਜੇ ਉਹਨੂੰ ਇੱਕ ਹਫ਼ਤੇ ਦਾ ਮਹੀਨੇ ਦਾ ਉਹ ਕਹਿੰਦੇ ਭਾਵੇਂ ਸਾਰੀ ਜ਼ਿੰਦਗੀ ਦਾ ਸਵਰਗ ਦੇ ਅਸੀਂ ਤਾਂ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਕਿਸੇ ਵੱਲ ਝਾਕਦੇ ਹੀ ਨਹੀਂ। ਫਿਰ ਜਦੋਂ ਉਹਨੇ ਮਹੀਨੇ ਦਾ ਸਵਰਗ ਅਨਾਉਂਸ ਕਰ ਦਿੱਤਾ ਤਾਂ ਵੀ ਨਾ ਆਇਆ ਗੁਰੂ ਕਾ ਸਿੱਖ ਨਾਮ ਚ ਰੰਗਿਆ ਹੋਇਆ। ਜੋਗੀ ਨੇ ਕਿਹਾ ਵੀ ਜਾ ਕੇ ਮਹੀਂ ਮਿਲਿਆ ਆਵਾਂ। ਜਦ ਭਾਈ ਸਾਹਿਬ ਨੇ ਦੇਖਿਆ ਵੀ ਜੋਗੀ ਮੇਰੇ ਦਰਵਾਜ਼ੇ ਵਾਲੇ ਪਾਸੇ ਆ ਰਿਹਾ। ਭਾਈ ਸਾਹਿਬ ਅੰਦਰ ਵੜ ਕੇ ਕੁੰਡਾ ਲਾ ਲਿਆ ਕਿ ਤੇਰੇ ਦਰਸ਼ਨੇ ਨਹੀਂ ਕਰਨੇ ਆਖੋ ਸਤਨਾਮ ਵਾਹਿਗੁਰੂ ਉਹ ਦਰਵਾਜ਼ਾ ਖੜਕਾਉਂਦਾ ਗੁਰਸਿੱਖਾ ਦਰਸ਼ਨ ਕਰ ਲੈ ਉਹ ਕਹਿੰਦੇ ਲੋੜੇ ਨਹੀਂ ਸਾਡਾ ਗੁਰੂ ਸਾਡੇ ਉਹਦੇ ਹੀ ਦਰਸ਼ਨ ਬਹੁਤ ਹੈ ਸਾਨੂੰ ਕਿਸੇ ਹੋਰ ਦੇ ਦਰਸ਼ਨਾਂ ਦੀ ਲੋੜ ਨਹੀਂ ਫਿਰ ਘੰਟਿਆਂ ਬੱਧੀ ਖੜਾ ਰਿਹਾ ਤਰਲੇ ਲਵੇ ਤੇ ਆਖਰੀ ਕਹਿੰਦਾ ਹੁਣ ਕੁੰਡਾ ਖੋਲ ਦੇ ਮੈਂ ਤੇਰੇ ਦਰਸ਼ਨ ਕਰਨੇ ਚਾਹੁੰਦਾ ਤੇਰੇ ਗੁਰੂ ਦੇ ਦਰਸ਼ਨ ਕਰਨੇ ਚਾਹੁੰਦਾ ਜੀਨੇ ਤੈਨੂੰ ਸਿੱਖੀ ਦਿੱਤੀ ਆ ਜੀਨੇ ਤੈਨੂੰ ਸਿੱਖ ਬਣਾਇਆ ਐਦਾਂ ਦੀ ਸਿੱਖੀ ਹੋਣੀ ਚਾਹੀਦੀ ਆ ਇਵੇਂ ਦੀ ਪਾਇਓਰਿਟੀ ਹੋਣੀ ਚਾਹੀਦੀ ਸਾਡੇ